ਉਹ ਮਾਤਾ ਜੀ ਤੇ ਸਤਿਗੁਰੂ ਜੀ ਦੀ ਇੰਨੀ ਅਪਾਰ ਕਿਰਪਾ ਹੈ ਕਿ ਉਹ ਇੱਕ ਚੌਂਕੜੇ ਦੇ ਵਿੱਚ ਆਪ ਅਖੰਡ ਪਾਠ ਸਾਹਿਬ ਕਰਦੇ ਹਨ ਬੈਠ ਕੇ। ਅੱਜ ਬੈਠ ਜਾਂਦੇ ਹਨ, ਅੱਜ ਆਰੰਭ, ਕੱਲ੍ਹ ਨੂੰ ਮੱਧ, ਪਰਸੋਂ ਨੂੰ ਭੋਗ ਪਾ ਕੇ ਉੱਠਦੇ ਹਨ। ਉਹਨਾਂ ਤੇ ਕਿਸ ਕਿਰਪਾ ਜਿਹੜੀ ਇਹ ਕਿਸ ਤਰ੍ਹਾਂ ਹੋਈ, ਕਿਵੇਂ ਉਹਨਾਂ ਨੂੰ ਇਹ ਲਗਨ ਲੱਗੀ ਤੇ ਕਿਵੇਂ ਮਹਾਂਪੁਰਸ਼ਾਂ ਨੇ ਬਚਨ ਕੀਤੇ, ਆਪ ਜੀ ਦੇ ਨਾਲ ਅੱਜ ਉਹਨਾਂ ਬਾਰੇ ਮੈਂ ਵਿਚਾਰ ਸਾਂਝੇ ਕਰਾਂਗਾ। ਕਿਉਂਕਿ ਜਿਹੜੇ ਲੋਕ ਕਹਿੰਦੇ ਹਨ ਕਿ ਸਾਡੇ ਕੋਲ ਤਾਂ ਨਿਤਨੇਮ ਕਰਨ ਦਾ ਵੀ ਟਾਈਮ ਨਹੀਂ, ਇਹ ਜਪਜੀ ਸਾਹਿਬ ਨਹੀਂ ਕਰ ਸਕਦੇ, ਚੌਪਈ ਸਾਹਿਬ ਨਹੀਂ ਕਰ ਸਕਦੇ, ਟਾਈਮ ਹੀ ਨਹੀਂ ਮਿਲਦੀ, ਵਿਹਲ ਨਹੀਂ ਮਿਲਦੀ। ਜਿਹੜੀਆਂ ਸਾਡੀਆਂ ਭੈਣਾਂ ਮਾਵਾਂ ਅੱਜ ਬਾਣੀ ਤੋਂ ਵਾਂਝਾ ਰਹਿ ਕੇ ਮੋਬਾਇਲ ਵੱਲ ਨੂੰ, ਇੰਟਰਨੈਟ ਵੱਲ ਨੂੰ, ਜਾਂ ਕਹਿ ਲਓ ਵੀ ਅਸੀਂ ਮਾਡਰਨ ਜ਼ਿਆਦਾ।